ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਡਿਓਕ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ, ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਦੂਜਾ ਸੂਆ ਮੋਹਰਾ ਗੱਭਣ ਝੋਟੀ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਹੇ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਲੈਨੇ ਆ ਸਾਰੀ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਦੱਸਿਓ ਜੀ।
ਮਨਜੀਤ ਸਿੰਘ ਜੀ।
ਮਨਜੀਤ ਸਿੰਘ। ਮਨਜੀਤ ਬਾਈ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਚੁਰਾਨਵੇਂ ਇੱਕ ਉਨਾਸੀ ਚੌਦਾਂ ਪੰਜ ਤਰਤਾਲੀ।
ਦੁਬਾਰਾ ਫਿਰ ਦੱਸਿਓ।
ਚੁਰਾਨਵੇਂ ਇੱਕ ਉਨਾਸੀ ਨਹੀਂ, ਚੁਰਾਨਵੇਂ ਚੌਦਾਂ ਪੰਜ ਤਰਤਾਲੀ।
ਤਿਰਾਨਵੇਂ ਇੱਕ ਸੌ ਉਨਾਸੀ ਚੁਰਾਨਵੇਂ ਇੱਕ ਸੌ ਉਨਾਸੀ ਚੌਦਾਂ ਪੰਜ ਸੌ ਤਰਤਾਲੀ।
ਹਾਂਜੀ।
ਇਹ ਝੋਟੀ ਆਪਣੇ ਘਰ ਦੀ ਹੈ ਬਾਈ?
ਹਾਂਜੀ ਹਾਂਜੀ, ਘਰ।
ਠੀਕ ਹੈ। ਤੇ ਦੂਜਾ ਸੂਆ ਸੁੰਦੀ ਹੈ?
ਦੂਜਾ ਜੀ।
ਤੇ ਕਿੰਨੇ ਕੁ ਦਿਨ ਲੈਂਦੀ ਹੈ ਜੀ?
ਇਹ ਲੈ ਜੀ ਦੋ ਤਿੰਨ ਦਿਨ ਦੇ ਵੀਰੇ।
ਦੋ ਤਿੰਨ ਦਿਨ।
ਹਾਂਜੀ।
ਤੇ ਸੀਮਨ ਦਾ ਪਤਾ ਹੈ ਕੋਈ ਲੱਗਿਆ?
ਨਹੀਂ, ਸੀਮਨ ਦਾ ਨਹੀਂ ਪਤਾ।
ਠੀਕ ਹੈ। ਕਿੰਨਾ ਕੁ ਦੁੱਧ ਕੱਢਿਆ ਨੇ ਪਹਿਲੇ ਸੂਏ?
ਇਹ ਪਹਿਲੇ ਸੀ ਪੰਜ ਲੀਟਰ ਦਸ ਲੀਟਰ ਦਿੱਤਾ ਜੀ
ਦੋਨਾਂ ਟਾਈਮਾਂ ਦਾ ਦਸ ਲੀਟਰ। ਠੀਕ ਹੈ ਜੀ। ਲਓ ਵੀ ਸੱਜਣੋ, ਜ਼ਿਮੀਂਦਾਰ ਪਰਿਵਾਰ ਕੋਲੇ ਝੋਟੀ ਆ ਇਹ, ਕੋਈ ਵਪਾਰ ਦਾ ਕੰਮ ਨਹੀਂਗਾ, ਘਰ ਦੇ ਪਸ਼ੂ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਥਣਾਂ ਦਾ ਸਾਈਜ਼ ਦੋਸਤੋ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗਾ ਹੈ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾਵਾਂਗੇ ਤੇ ਉਦੋਂ ਬਾਅਦ ਤੋੜ ਕੇ ਤੁਹਾਨੂੰ ਉਦੋਂ ਬਾਅਦ ਚ ਦਿਖਾਵਾਂਗੇ। ਮਗਰਲੇ ਪਾਸੇ ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਸਾਫ਼ ਸੁਥਰਾ ਤੇ ਹਫਤਾ ਹਜੇ ਮੇਰੇ ਹਿਸਾਬ ਨਾਲ ਲੈ ਜੂਗੀ ਬਾਈ, ਕਹਿੰਦਾ ਤਿੰਨ ਚਾਰ ਦਿਨ ਲਊਗੀ। ਦੋਨਾਂ ਪਾਸਿਆਂ ਤੋਂ ਹਵਾਨਾ ਬਹੁਤ ਸਾਫ਼ ਸੁਥਰਾ ਦੇਖ ਸਕਦੇ ਹੋ ਤੁਸੀਂ। ਤੋੜ ਕੇ ਤੁਹਾਨੂੰ ਦੋਸਤੋ ਦਿਖਾਉਣੇ ਆ। ਆ ਦੇਖ ਸਕਦੇ ਹੋ ਦੋਸਤੋ, ਤੋੜ ਕੇ ਜਿੰਨੀ ਕੁ ਤੁਹਾਨੂੰ ਦਿਖਾ ਸਕਦੇ ਆ। ਥੋੜਾ ਜਿਹਾ ਨਾ ਪਟਾਕੇ ਚੱਲ ਰਹੇ ਸੀ ਇੱਧਰ ਗੁਰਦੁਆਰਾ ਸਾਹਿਬ ਨਾਲ ਆ, ਤਾਂ ਕਰਕੇ ਖੁੱਲੀ ਛੱਡ ਕੇ ਤੋੜ ਕੇ ਤੁਹਾਨੂੰ ਦਿਖਾਈ ਹੈ, ਕਿਉਂਕਿ ਭੱਜਦੀ ਸੀ, ਡਰਦੀ ਸੀ, ਇਸ ਕਰਕੇ ਜਿੰਨਾ ਕੁ ਤੁਰੀ ਤੁਸੀਂ ਦੇਖ ਸਕਦੇ ਹੋ ਸਾਫ਼ ਸੁਥਰੀ ਆ। ਚੱਲ ਵੀ।
ਜਾਣ ਦੇ। ਦੇਖ ਸਕਦੇ ਹੋ ਬਹੁਤ ਪਿੱਠ ਪੁੜਾ ਚੰਗਾ ਤੇ ਚੰਗਾ ਕੱਦ ਕਾਠ ਆ ਦੋਸਤੋ। ਥੋੜਾ ਜਿਹਾ ਪਟਾਕੇ ਚੱਲਣ ਕਾਰਨ ਥੋੜਾ ਡਰਦੀ ਸੀ, ਇਸ ਕਰਕੇ ਤੋਰ ਕੇ ਥੋੜੀ ਘੱਟ ਦਿਖਾਈ ਆ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਇੱਕ ਲੱਖ ਪੰਦਰਾਂ ਹਜ਼ਾਰ ਜੀ।
ਇੱਕ ਲੱਖ ਪੰਦਰਾਂ ਹਜ਼ਾਰ ਚੋਂ ਮਾਨਤਾਨ ਹੋ ਜੂ ਬਾਈ ਜੀ?
ਹਾਂਜੀ ਹਾਂਜੀ, ਮਾਨਤਾਨ ਕਰ।
ਲਓ ਵੀ ਸੱਜਣੋ, ਇੱਕ ਲੱਖ ਪੰਦਰਾਂ ਹਜ਼ਾਰ ਮੁੱਲ ਆ, ਬਣਦਾ ਮਾਨਤਾਨ ਤੁਹਾਡਾ ਮੌਕੇ ਤੇ ਕੀਤਾ ਜਾਊਗਾ। ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ ਬਾਈ ਦਾ, ਇਸ ਨੰਬਰ ਤੇ ਤੁਸੀਂ ਬਾਈ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।